ਪੁੱਤ, ਤੁਸੀਂ ਗਏ ਸੀ ਉਦਣ ਸ਼ਹਿਰ, ਤੁਹਾਨੂੰ ਤਾਂ ਨਹੀਂ ਪਤਾ ਲੱਗਾ ਇੱਥੋਂ।
ਉਹ ਤਾਂ ਹੀ ਚਾਚੀ ਜੀ, ਮੈਂ ਵੀ ਆਖਾਂ ਕਿ ਸੰਦੀਪ ਲੱਭਣ ਨਹੀਂ ਦਈ। ਅਸੀਂ ਤੇ ਫਿਰ ਉਦਣ ਗਏ ਸ਼ਹਿਰ, ਜਰਾ ਕੁ ਕੰਮ ਸੀ ਤੇ ਤਾਂ ਕਰਕੇ ਗਏ।
ਆਹ।
ਫਿਰ ਤਾਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈ, ਤੇ ਜੇ ਪਤਾ ਹੁੰਦਾ ਤੇ ਚੱਲ ਆਉਂਦੇ ਆਪਾਂ, ਚੱਲ ਮੰਮੀ ਨੂੰ ਘਲਾਉਂਦੀ ਮੈਂ।
ਚੱਲ ਮੰਮੀ ਨੂੰ ਨਾ ਦੱਸੀ ਤੂੰ, ਰਹਿਣ ਦੇ, ਆਪਣੇ ਕੋਲ ਹੀ ਗੱਲ ਰਹਿਣ ਦੇ ਅਜੇ। ਖਲਾਰਾ ਬੜਾ ਪੈ ਗਿਆ ਵਾ ਅੱਗੇ ਹੀ।
ਚੱਲ ਕੋਈ ਗੱਲ ਨਹੀਂ ਚਾਚੀ ਜੀ, ਮੈਂ ਨਹੀਂ ਕਰਦੀ ਗੱਲ।
ਆਹ।
ਭਾਬੀ, ਤੂੰ ਸਵੇਰ ਦੀ ਚੰਗੀ ਭਲੀ ਆ। ਆ ਚਾਹ ਪਾਣੀ ਬਣਾਉਣਾ ਪੈਂਦਾ ਵਾ ਨਾ, ਤਾਂ ਕਰਕੇ ਬਿਮਾਰ ਪੈ ਗਈ ਹੋਣੀ ਆ ਕਿ ਕੋਈ ਗੱਲ ਨਹੀਂ, ਬਹਾਨਾ ਲਾ ਦਿੰਨੀ ਆ। ਇਹ ਬਹਾਨੇ ਬਹੂਨੇ ਨਹੀਂ ਚੱਲਣੇ ਹੈਗੇ। ਮੈਨੂੰ ਤਾਂ ਲੱਗਦਾ ਵਾ ਘਰ ਦਾ ਕੰਮ ਸਾਰਾ ਮੰਮੀ ਕਰਦੇ ਆ, ਤੁਸੀਂ ਤੇ ਨਹੀਂ ਕਰਦੇ। ਉਹ ਮੈਂ ਨਹੀਂ ਆਉਂਦੀ ਇੱਥੇ ਜਿੰਨਾ ਚਿਰ ਤੁਸੀਂ ਨਾ ਲੈਣ ਆਓਗੇ, ਮੈਂ ਤੇ ਕਦੀ ਵੀ ਨਹੀਂ ਆਉਣਾ।
ਤੇ ਕੋਈ ਮੇਰੀ ਵੱਲੋਂ ਵੀ ਸੁਣ ਲਾ, ਠੀਕ ਹੈ ਨਾ? ਲੈਣ ਤੈਨੂੰ ਮੈਂ ਵੀ ਨਹੀਂ ਆਉਂਦਾ।
ਕੋਈ ਗੱਲ ਨਹੀਂ, ਨਾ ਆਓ। ਮੇਰੀ ਕਿਹੜਾ ਮਾਂ ਨੇ ਇੱਥੇ ਰੱਖਣਾ ਨਹੀਂ ਮੈਨੂੰ।
ਫੋਨ ਤੂੰ ਲਾਇਆ ਨਾ, ਮੈਨੂੰ ਫੋਨ ਕਰਨ ਦੀ ਲੋੜ ਨਹੀਂ।
ਮਾਸੀ ਜੀ, ਇਹ ਚੋਰਨੀਆਂ ਚੋਰਨੀਆਂ, ਜਿੰਨੇ ਮਰਜ਼ੀ ਮੇਰੇ ਤੋਂ ਪਰਦੇ ਪਾਉਂਦੀਆਂ ਰਹਿਣ, ਮੈਨੂੰ ਸਾਰਾ ਪਤਾ ਇਹਨਾਂ ਦਾ।
ਭਾਬੀ, ਕਿਹਨਾਂ ਗੱਲ ਕਰਨ ਡੇ ਸੀ?